ਵਾਲਾ ਦੋਸਤੋ, ਵੀਡੀਓ ਨੂੰ ਸਕਿਪ ਨਾ ਕਰੋ, ਸਿਰਫ ਤੁਹਾਡੇ ਦੋ ਮਿੰਟ ਲੈਣੇ ਵੀਡੀਓ ਦੇ ਵਿੱਚ। ਦੋ ਮਿੰਟਾਂ ਦੇ ਵਿੱਚ ਤੁਹਾਨੂੰ ਇੱਕ ਇਹੋ ਜਿਹਾ ਮੈਸੇਜ ਮਿਲ ਲੈਣਾ। ਜਿਹੜੇ ਵੀਰ ਨੇ ਇੰਨੀ ਮਿਹਨਤ ਕਰਕੇ ਇੱਕ ਮੈਸੇਜ ਦਿੱਤਾ ਨਾ, ਉਸ ਵੀਡੀਓ ਨੂੰ ਆਪਾਂ ਸ਼ੇਅਰ ਨਹੀਂ ਕਰਦੇ, ਨਾ ਹੀ ਕੋਈ ਕਮੈਂਟ ਕਰਦੇ ਆ। ਜਦੋਂ ਕੋਈ ਨੈਗੇਟਿਵ ਵੀਡੀਓ ਆ ਜਾਂਦੀ ਨਾ, ਕੋਈ ਗਲਤ ਵੀਡੀਓ ਆ ਜਾਂਦੀ, ਤੇ ਉਸ ਨੂੰ ਆਪਾਂ ਪੂਰਾ ਵਾਚ ਦੇਣ ਦੀ ਕੋਸ਼ਿਸ਼ ਕਰਦੇ ਆ ਤੇ ਪੂਰਾ ਉਸ ਨੂੰ ਟਾਈਮ ਦਿੰਦੇ ਆ ਤੇ ਸ਼ੇਅਰ ਵੀ ਜ਼ਰੂਰ ਕਰਦੇ ਆ, ਹਨਾ। ਜਿਹੜੇ ਚੰਗੇ ਮੈਸੇਜ ਹੁੰਦੇ ਆ, ਉਹ ਪਿੱਛੇ ਰਹਿ ਜਾਂਦੇ ਆ। ਦੋਸਤੋ, ਆਹ ਜਿਹੜਾ ਮੈਸੇਜ ਹੈ ਨਾ ਸੁੱਖੀ ਨੇ ਦਿੱਤਾ, ਕਮਾਲ ਦਾ ਦਿੱਤਾ ਹੋਇਆ ਮੈਸੇਜ। ਇਹ ਉਹਨਾਂ ਵੀਰਾਂ ਵਾਸਤੇ ਆ ਜਿਹੜੇ ਕਾਲਜਾਂ ਤੇ ਸਕੂਲਾਂ ਵਿੱਚ ਪੜ੍ਹਦੇ ਆ, ਉਹਨਾਂ ਲਈ ਤਾਂ ਖਾਸ ਹੋਣ ਵਾਲਾ। ਜਿਹੜੇ ਆਪਣੇ ਚਾਚੇ ਤਾਇਆ ਨੂੰ ਕਹਿੰਦੇ ਆ ਨਾ, ਮੈਂ ਤਾਂ ਸਕੂਲ ਦੀ ਫੀਸ ਭਰਨੀ ਆ, ਮੈਨੂੰ ਪੈਸੇ ਚਾਹੀਦੇ ਆ, ਤੇ ਪਰ ਉਹ ਪੈਸਾ ਹੋਰ ਪਾਸੇ ਜਾ ਰਿਹਾ ਵਾ। ਬਹੁਤ ਸੋਹਣਾ ਮੈਸੇਜ ਦਿੱਤਾ ਦੋਸਤੋ ਸੁੱਖੀ ਨੇ। ਆਪਾਂ ਉਹਨਾਂ ਚੈਨਲਾਂ ਨੂੰ ਪ੍ਰਮੋਟ ਕਰਦੇ ਆ ਜਿਹੜੇ ਚੈਨਲ ਇੱਕ ਮੋਟੀਵੇਸ਼ਨ, ਇੱਕ ਚੰਗਾ ਮੈਸੇਜ ਦਿੰਦੇ ਆ। ਇੱਥੇ ਫਾਲਤੂ ਬੇਕਾਰ ਆਈਡੀਆਂ ਨੂੰ ਨਹੀਂ ਪ੍ਰਮੋਟ ਕੀਤਾ ਜਾਂਦਾ, ਸਿਰਫ ਉਹਨਾਂ ਨੂੰ ਕੀਤਾ। ਹੁਣ ਆ ਇੱਕ ਚੈਨਲ ਬਾਈ ਦਾ, ਸੁੱਖੀ ਦਾ ਚੈਨਲ ਆ, ਬਾਕੀ ਆਈਡੀ ਜਿਹੜੀ ਬਾਈ ਦੀ ਮੈਂਸ਼ਨ ਕੀਤੀ ਹੋਈ ਹੈ, ਇਸ ਤੇ ਜ਼ਰੂਰ ਜਾਇਓ। ਇਹ ਇੱਕ ਪਹਿਲਾ ਪਾਰਟ ਆ ਤੇ ਇਸ ਦੇ ਤਿੰਨ ਚਾਰ ਪਾਰਟ ਬਾਈ ਨੇ ਬਣਾਏ ਹੋਏ, ਬਹੁਤ ਸੋਹਣੇ ਪਾਰਟ ਬਣਾਏ ਹੋਏ ਆ। ਜਿਹੜਾ ਪਹਿਲਾ ਪਾਰਟ ਆ, ਪਹਿਲਾ ਪਾਰਟ ਹੀ ਨਾ ਸਿਰੇ ਲਾਇਆ ਪਿਆ। ਬਾਕੀ ਜਿਹੜੇ ਦੋ ਪਾਰਟ ਆ ਨਾ, ਉਹ ਤੁਸੀਂ ਬਾਈ ਦੇ ਪੇਜ ਤੇ ਜ਼ਰੂਰ ਜਾਇਓ, ਆਈਡੀ ਤੇ ਜ਼ਰੂਰ ਜਾਇਓ ਤੇ ਦੇਖਿਓ, ਬਹੁਤ ਸੋਹਣਾ ਉਹਨਾਂ ਵਿੱਚ ਵੀ ਮੈਸੇਜ ਦਿੱਤਾ। ਤੇ ਜਿਹੜਾ ਆਹ ਮੈਸੇਜ ਦਿੱਤਾ ਹੋਇਆ, ਇਹ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਵਿਖਾਵਾਂਗੇ। ਬਹੁਤ ਸੋਹਣਾ ਮੈਸੇਜ ਦਿੱਤਾ ਹੋਇਆ ਦੋਸਤੋ। ਇਹੋ ਜਿਹੇ ਚੈਨਲਾਂ ਨੂੰ ਯਾਰ ਅੱਗੇ ਜਾਣ ਦਿਓ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਜਿਹੜੇ ਇੱਕ ਚੰਗਾ ਮੈਸੇਜ ਦਿੰਦੇ, ਇੱਕ ਚੰਗੀ ਵੀਡੀਓ ਦਿੰਦੇ ਆ। ਆਪਾਂ ਗੰਦ ਨੂੰ ਪ੍ਰਮੋਟ ਕਰਦੇ ਆ ਦੋਸਤੋ। ਜਿਹੜੀ Facebook I D, channel, YouTube, Instagram ਸਾਰਾ ਗੰਦ ਨਾਲ ਭਰਿਆ ਪਿਆ ਦੋਸਤੋ, ਤੇ ਜਿਹੜੇ ਚੰਗੀਆਂ ਚੀਜ਼ਾਂ ਨਾ ਉਹ ਨਹੀਂ ਦੇਖਣ ਨੂੰ ਮਿਲਦੀਆਂ ਹੈਗੀਆਂ ਦੋਸਤੋ। ਇਹੋ ਜਿਹੇ ਚੈਨਲਾਂ ਨੂੰ ਜ਼ਰੂਰ ਯਾਰ ਲਾਈਕ ਸ਼ੇਅਰ ਕਰਿਆ ਕਰੋ, ਠੀਕ ਆ। ਵੱਧ ਤੋਂ ਵੱਧ ਗਰੁੱਪਾਂ ਵਿੱਚ ਸ਼ੇਅਰ ਕਰਿਆ ਕਰੋ, ਤਾਂ ਕਿ ਜਿਹੜੇ ਇਹ ਵੀਰ ਹੁਣ ਮਿਹਨਤ ਕਰਦੇ, ਜਿਹੜੇ ਸੋਹਣੇ ਮੈਸੇਜ ਦਿੰਦੇ ਆ, ਅੱਗੇ ਤੋਂ ਹੋਰ ਚੰਗੇ ਮੈਸੇਜ ਦੇਣ, ਤਾਂ ਕਿ ਇਹ ਅੱਗੇ ਆਉਣ। ਬਾਕੀ ਦੋਸਤੋ, ਹੁਣ ਆਹ ਤੁਸੀਂ ਵੀਡੀਓ ਦੇਖ ਕੇ ਜਾਓ, ਇੱਕ ਬਹੁਤ ਸੋਹਣਾ ਸੁੱਖੀ ਨੇ ਮੈਸੇਜ ਦਿੱਤਾ ਹੋਇਆ, ਕਮਾਲ ਕੀਤੀ ਪਈ ਆ, ਮੈਂ ਨਾ ਸਿਰੇ ਲਾਇਆ ਪਿਆ ਕੰਮ। ਦੇਖ ਕੇ ਜਾਓ ਤੇ ਇੱਕ ਆਪਣਾ ਪਿਆਰਾ ਕਮੈਂਟ ਵੀ ਜ਼ਰੂਰ ਛੱਡ ਕੇ ਜਾਇਓ, ਸ਼ੇਅਰ ਕਰਿਓ।
ਮੈਨੂੰ ਸਹੀ ਸਹੀ ਦੱਸ, ਮੈਂ ਤਾਂ ਟੇਬਲ ਤੇ ਆ ਕੇ ਬਹਿ ਗਿਆ ਜਿਹੜੇ ਫਰੰਟ ਵਾਲੇ ਟੇਬਲ ਨੇ। ਕਿੱਥੇ ਕਾ ਗਈ?
ਉਹ ਨਹੀਂ ਆਉਂਦੀ ਪੁੱਤਾ।
ਹੈ ਆ ਚਾਚੇ ਦੀ ਆਵਾਜ਼ ਕਿਵੇਂ ਸੁਣੀ ਜਾਂਦੀ? ਚਾਚਾ ਤਾਂ ਨਹੀਂ ਫਿਰਦਾ ਕਿਤੇ ਤੇਰੇ ਲਵੇ? ਤੂੰ ਚਹੇਡਾਂ ਕਰਦੀਆਂ, ਫੋਨ ਹੀ ਕੱਟਤਾ। ਅੱਛਾ, ਸਰਪ੍ਰਾਈਜ਼ ਸੀ, ਤਾਂ ਹੀ ਮੈਥੋਂ ਪਹਿਲਾਂ ਆਈ। ਅੱਛਾ ਹੈ ਮੇਰਾ ਮੋਟੂ, ਲਵ you ਪੁੱਤ। ਕੀ ਸਰਪ੍ਰਾਈਜ਼ ਰੱਖਿਆ ਮੇਰੇ ਲਈ ਹੈ?
ਸਰਪ੍ਰਾਈਜ਼ ਤਾਂ ਚਾਚਾ ਹੀ ਹੈ ਤੇਰੇ ਵਾਸਤੇ। ਇੱਥੇ ਰੱਖ ਲੈ ਸੈਂਟਰ ਫਿਰ ਪੇਪਰ ਵਾਲਾ। ਹੂੰ ਇੱਥੇ ਆਉਂਦੇ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਐਡੀ ਦੂਰ ਹੋਣ ਲੱਗੇ ਪੇਪਰ? ਹੂੰ
ਨਾ, ਦੋਸਤਾਂ ਨਾਲ ਆਏ ਸੀ ਚਾਚੇ।
ਦੋਸਤਾਂ ਦੀਂਦਾ ਨਹੀਂ ਕੋਈ?
ਉਹ ਉਧਰ ਦੀ ਗਏ।
ਬਾਹਰੋਂ ਆ ਗਿਆ ਹਨਾ ਪੇਪਰ, ਮੈਨੂੰ ਲੱਗਦਾ ਪੇਪਰ 'ਚ ਫਲੈਂਗ ਵੀ ਪੈ ਜਾਂਦੀ ਹੁੰਦੀ ਹੈ। ਪੈ ਗਈ ਇਹ ਫਲੈਂਗ ਨੇ ਤੇਰਾ ਕੱਖ ਨਹੀਂ ਛੱਡਣਾ।
ਚਾਚੇ।
ਕੀ ਕਹਿੰਦਾ ਸੀ ਓਏ ਮੋਟੋ? ਸਰਪ੍ਰਾਈਜ਼। ਅਗਲੀ ਨੇ ਤਾਂ ਤੈਨੂੰ ਦੇ ਤਾ ਸਰਪ੍ਰਾਈਜ਼।
ਗਲਤੀ ਹੋ ਗਈ ਚਾਚੇ।
ਹੂੰ
ਗਲਤੀ ਹੋ ਗਈ।
ਗਲਤੀ ਤਾਂ ਇੱਕ ਵਾਰੀ ਮਾਫ ਹੁੰਦੀ ਹੁੰਦੀ ਆ, ਇਹ ਤਾਂ ਦੂਜੀ ਵਾਰੀ ਆ, ਤੇ ਦੂਜੀ ਵਾਰੀ ਤੈਨੂੰ ਫਿਰ ਤੇਰੇ ਚਾਚੇ ਦੇ ਸੁਭਾਅ ਦਾ ਪਤਾ।
ਕੀ ਮੈਸੇਜ ਕਰੇ ਸੀ ਉਹਨੂੰ?
ਨਾ, ਮੈਸੇਜ ਤਾਂ ਮੈਂ ਕਰਦਾ ਨਹੀਂ ਹੁੰਦਾ ਚਾਚੇ।
ਬੰਦਿਆਂ ਵਾਂਗੂ ਦੱਸ ਦੇ ਕੀ ਮੈਸੇਜ ਕਰੇ ਸੀ ਉਹਨੂੰ। ਪਿੰਡ ਬਹੁਤ ਦੂਰ ਆ ਪੁੱਤ।
ਨਾ ਮੈਂ
ਕੀ ਮੈਸੇਜ ਕਰੇ ਸੀ ਉਹਨੂੰ?
ਨਾ ਚਾਚੇ, ਮੈਂ ਮੈਸੇਜ ਤਾਂ ਮੈਂ ਕਰਦਾ ਨਹੀਂ ਹੁੰਦਾ।
ਆ ਕੌਣ ਆ? ਕੀ ਨਾਂ ਸੇਵ ਕਰਿਆ ਹੋਇਆ ਤੇਰਾ ਉਹਨੇ? ਸਰਦਾਰ ਜੀ। ਸਾਰਿਆਂ ਤੋਂ ਪਹਿਲਾ ਮੈਸੇਜ ਆ ਆ ਤੇਰੇ ਵਾਲੇ ਨਾ ਇਧਰਲੇ ਪਾਸੇ।
ਹੂੰ।
ਹੈਲੋ, ਪੱਕਾ ਹਨਾ ਕੱਲ ਦਾ? ਹੂੰ, ਉਹਨੇ ਤਾਂ ਪੱਕਾ ਕਰਤਾ। ਤੇਰੇ ਵਾਲੇ ਪਾਸੋਂ ਕੱਚਾ ਰਹਿ ਗਿਆ ਮਾੜਾ ਜਿਹਾ। ਚੱਲ ਅੱਗੇ ਪੜ੍ਹ। ਸੌਰੀ ਯਾਰ, ਹਾਂ ਉਹ ਕੁੜੀ ਕਹਿ ਰਹੀ ਹੈ ਨਾ, ਸੌਰੀ ਯਾਰ ਤੇਰਾ ਜੋਗਿੰਦਰ ਚਾਚੇ ਜੀ ਨੂੰ ਪਤਾ ਲੱਗ ਜਾਣਾ। ਤੂੰ ਕਿਹਾ ਉਹਨੂੰ ਕੀ ਪਤਾ ਯਾਰ, ਸੁਨਾਮ ਨਹੀਂ ਟੱਪਿਆ ਚਾਚਾ।
ਹੂੰ,
ਕਹਿੰਦਾ ਐਡਾ ਕੀ ਸਲਮਾਨ ਖਾਨ ਆ ਉਹ।
ਨਾ, ਇਹ ਮੇ- ਮੇਰੇ ਨਹੀਂ ਹੈਗੇ ਜੀ।
ਅੱਗੇ ਪੜ੍ਹਦੇ। ਮੈਂ ਸਹੀ ਬਾਰਾਂ ਵਜੇ ਮੋਹਾਲੀ, ਮੈਨੂੰ ਸਹੀ ਬਾਰਾਂ ਵਜੇ ਮੋਹਾਲੀ ਚਾਹੀਦੀਆਂ, ਨਹੀਂ ਮੁੱਕੀਆਂ ਪੈਣਗੀਆਂ। ਡਿਪਟੀ ਲੱਗਿਆ ਤੂੰ ਵੀ ਜਿੰਨਾ ਟਾਈਮ ਕਹਤਾ ਉਨੇ ਟਾਈਮ ਤੇ ਤੈਨੂੰ ਇੱਥੇ ਚਾਹੀਦੀ ਹੈ। ਹੈਂ? ਉਹਨੇ ਲਿਖਿਆ ਜੀ ਬੇਬੀ, ਅੱਗੇ ਤੈਂ ਲਿਖਿਆ ਲਵ you ਪੁੱਤ, ਮਿਸ you ਪੁੱਤ। ਆ ਕੀ ਅੱਗੇ ਉਸੇ ਦੇ ਹੀ ਆ ਨਾ ਇਹ। ਤੇਰੇ ਚਾਚਾ ਜੀ ਕਹਿੰਦੇ ਸੀ ਉਸ ਦਿਨ ਵੀ ਮੈਂ ਹਰਮਨ ਨੂੰ ਤਾਂ ਪਤਾਲ ਚੋਂ ਚੱਕ ਲੂੰ। ਆਹ ਅੱਗੇ ਵਾਲਾ ਤੂੰ ਪੜ੍ਹ ਮਾੜਾ ਜਿਹਾ, ਪੜ੍ਹ ਇਹਨੂੰ,
ਸਮਝੇ ਚ ਨਹੀਂ ਆਉਂਦਾ।
ਪੜ੍ਹ ਪੜ੍ਹ ਪੜ੍ਹ। ਜਦੋਂ ਤੈਂ ਲਿਖਿਆ ਤੈਨੂੰ ਸਮਝ ਨਹੀਂ ਆਉਂਦਾ, ਲਿਖਣਾ ਜਾਣਦਾ ਤੇ ਬੋਲਣਾ ਨਹੀਂ ਜਾਣਦਾ।
ਓਏ, ਉਹ ਤਾਂ ਇਕੱਲਾ ਡਾਇਲਾਗ ਮਾਰਦਾ।
ਆ ਕੀ ਲਿਖਿਆ ਅੱਗੇ? ਮਕਲਾਵਾ। ਮਕਲਾਵਾ ਨਹੀਂ ਆਉਂਦਾ ਉਹਨੂੰ। ਬੜੀ ਇੱਜ਼ਤ ਕਰਦਾ ਚਾਚੇ ਦੀ। ਅੱਗੇ ਚਾਚਾ ਤਾਂ ਕਦੇ ਸੁਨਾਮ ਨਹੀਂ ਟੱਪਿਆ, ਚਾਚਾ ਤਾਂ ਚੰਡੀਗੜ੍ਹ ਵੀ ਬੈਠਾ।
ਚਾਚੇ, ਗਲਤੀ ਹੋ ਗਈ। ਚਾਚੇ, ਗਲਤੀ
ਉਹ ਕਹਿੰਦੀ ਸੀ ਵੀ ਚਾਚਾ ਕਿਹੜਾ ਤੈਨੂੰ ਪਤਾਲ ਚੋਂ ਚੱਕ ਲਿਆਊ, ਚੱਕ ਚਾਚਾ ਤੈਨੂੰ ਪਤਾਲ ਚੋਂ ਵੀ ਲਊ, ਪਰ ਤੇਰਾ ਦਾਇਰਾ ਚੰਡੀਗੜ੍ਹ ਦਾ ਚੰਡੀਗੜ੍ਹ ਤੱਕ ਹੀ ਖਤਮ ਹੋ ਗਿਆ।
ਗਲ ਗਲਤੀ।
ਚਾਚੇ ਨੂੰ ਤਾਂ ਉਹ ਵੀ ਸਮਝ ਲਿਆ ਹਨਾ ਓਏ ਵੀ ਇਹ ਤਾਂ ਬੋਲ ਕੇ ਵਗ ਜੂਗਾ, ਧਰਨੇ ਧਰਨੇ 'ਚ ਵਗ ਜੂਗਾ। ਉਹ ਤੂੰ ਜੰਮਿਆ ਨਹੀਂ ਸੀ ਜਦੋਂ ਅਸੀਂ ਇੱਥੇ ਸੈਕਟਰੀਏਟ ਤੇ ਧਰਨਾ ਲਾਉਂਦੇ ਹੁੰਦੇ ਸੀ। ਸਾਲੇ ਸਾਨੂੰ ਬੁੜੇ ਜਿਹੇ ਸਮਝ ਲਏ ਹੈਂ। ਹੂੰ, ਉਹੀ ਨੋਟ ਆ ਜਿਹੜੇ ਕੱਲ੍ਹ ਟਿਊਸ਼ਨ ਵਾਸਤੇ ਫੜੇ ਸੀ।
ਨਾ ਚਾਚੇ, ਤਾਂ ਮੈਂ ਮੇਰੇ ਕੋਲੇ ਪਹਿਲਾਂ ਦੇ ਹੀ ਹੈ।
ਹੂੰ, ਉਹ ਉਹ ਕਿੱਧਰ ਗਏ ਨੋਟ?
ਉਹ ਮੈਂ ਫੀਸ ਭਰਿਆ ਸੀਗਾ।
ਅੱਛਾ, ਉਹਦੀ ਫੀਸ ਭਰਤੀ, ਇਹ ਪਹਿਲਾਂ ਦੇ ਆ ਤੇਰੇ ਕੋਲ।
ਹਾਂ। ਹਾਂ, ਪਹਿਲਾਂ ਦੇ।
ਹੂੰ, ਤੂੰ ਟਰੱਕ ਚਲਾਉਂਦਾ ਰਿਹਾ ਪਹਿਲਾਂ ਨੂੰ, ਵਿਹਲਾ ਤਾਂ ਹੈਗਾ ਤੂੰ।
ਨਾ, ਪਾ ਪਾਪੇ ਨੇ ਦਿੱਤੇ ਹੋਏ ਸੀਗੇ ਪਹਿਲਾਂ ਦੇ।
ਪਾਪੇ ਨੇ ਤੈਨੂੰ ਸੌ ਰੁਪਏ ਮਸਾਂ ਬਣਦਾ ਵਿਚਾਰੇ ਨੂੰ। ਚੱਲ ਇਹ ਵੀ ਦੇਖ ਲੈਂਦੇ ਆ। ਆ ਫੜ ਓਏ, ਪਹਿਲਾ ਨੋਟ ਹੈਗਾ ਆਪਣਾ ਇਹ ਅਠਾਹਠ ਇਕਤਾਲੀ ਸਤਾਨਵੇਂ ਹੈਗਾ ਵਿੱਚ ਇਹਦੇ।
ਸਾਲੇ ਮਲਿਆ ਤਾਂ ਲੈਂਗੇ ਹੁਣ। ਅਠਾਹਠ ਇਕਤਾਲੀ ਸਤਾਨਵੇਂ ਆ ਪਿਆ, ਦੂਜਾ ਅਠਾਹਠ ਸੰਤਾਲੀ ਇਕਾਨਵੇਂ।
ਹੈਗਾ
ਮਿਲ ਗਿਆ ਨਾ ਸਾਰੇ? ਤੈਨੂੰ ਤਾਂ ਲੱਗਦਾ ਤੇਰਾ ਚਾਚਾ ਉਹੀ ਤੁਰਿਆ ਫਿਰਦਾ ਨਾ।
ਚਾਚੇ,
ਚਾਚਾ ਪੁੱਤ ਤੇਰਾ ਵਿਜੀਲੈਂਸ ਵਾਲਿਆਂ ਨਾਲੋਂ ਵੀ ਭੈੜਾ। ਬਹੁਤ ਛਾਲ ਚਕਾਈ ਆ ਮੈਂ।
ਗ- ਗਲਤੀ ਹੋਈ ਚਾਚੇ।
ਤੂੰ ਤਾਂ ਜਵਾਕ ਹੀ ਗੱਲ ਦਾ ਜੀ। ਆ ਕਿਹਦੇ ਵਾਸਤੇ ਓਏ? ਹੂੰ, ਮੋਟੋ ਵਾਸਤੇ। ਚੱਲ ਸਾਡੀ ਤਾਂ ਫਿਰ ਵੀ ਧੀਆਂ ਵਰਗੀ ਆ। ਸਾਲੇ ਕਿਤਾਬ ਲਿਆਉਣ ਨੂੰ ਤੁਹਾਡੇ ਕੋਲੇ ਪੈਸੇ ਨਹੀਂ ਹੁੰਦੇ। ਤੇ ਕਿੰਨੇ ਦੀ ਆਈ ਇਹ?
ਸਤਾਈ ਸੌ ਦਾ।
ਅੱਛਾ, ਜੇ ਹੁਣ ਉਹਦੇ ਭਾਪੇ ਨੂੰ ਫੜਾ ਕੇ ਆਵਾਂ ਕਿ ਇੱਥੇ ਨਿਬੇੜ ਦੀਏ ਕੰਮ?
ਚਾਚੇ, ਗਲਤੀ ਹੋ ਗਈ, ਕਿਸੇ ਨੂੰ ਘਰੇ ਨਾ ਦੱਸੀ, ਇੱਥੇ ਹੀ ਕੁੱਟ ਲੈ ਜਿੰਨਾ ਕੁੱਟਣਾ, ਪੈਰੀਂ ਹੱਥ ਲਾਉਣਾ।
ਕੁੱਟੂਗਾ ਤੈਨੂੰ ਸੱਤ ਚ ਲਿਜਾ ਕੇ ਮੈਂ। ਸਾਲਾ ਇੱਥੇ ਕਿਹੜਾ ਤੈਨੂੰ ਕੋਈ ਜਾਣਦਾ, ਪਤਾ ਵੀ ਲੱਗੇ ਚਾਰ ਬੰਦਿਆਂ 'ਚ।
ਚਾਚੇ, ਰਾਹ 'ਚ ਚਾਹੇ ਪਿੰਡ ਤੱਕ ਕੁੱਟਦਾ ਲੈ ਜੀ, ਪਰ ਪਿੰਡ 'ਚ ਨਾ, ਘਰੇ ਨਾ ਦੱਸੀ।
ਇੰਨੀ ਤੂੰ ਝੱਲਣੀ ਨਹੀਂ। ਮੇਰੀ ਗੱਲ ਸੁਣ ਪੁੱਤ, ਸਮਝਾਇਆ ਤਾਂ ਤੈਨੂੰ ਬਹੁਤ ਸੀ, ਠੀਕ ਆ, ਪਰ ਤੂੰ ਮੇਰਾ ਤੋੜਤਾ ਮਾਣ। ਦੂਜੀ ਗੱਲ ਇਹ ਆ, ਤੇਰੇ ਵਰਗੇ ਮੁੰਡੇ ਵਿਆਹ ਵੇਲੇ ਇੱਕੋ ਹੀ ਚੀਜ਼ ਕਹਿੰਦੇ ਹੁੰਦੇ ਆ ਕਿ ਕੁੜੀ ਸਾਨੂੰ ਸਾਫ਼ ਸੁਥਰੀ ਚਾਹੀਦੀ ਆ, ਕੁੜੀ ਦੀ ਕਿਸੇ ਪਾਸੇ ਗੱਲ ਨਾ ਹੋਵੇ, ਚਾਹੇ ਤਿੰਨ ਕੱਪੜਿਆਂ 'ਚ ਤੋਰ ਦੋ। ਪਰ ਵਿਆਹ ਤੋਂ ਪਹਿਲਾਂ ਤੁਹਾਡੀ ਮੁੰਡਿਆਂ ਦੀ ਇੱਕ ਇੱਕ ਮੁੰਡੇ ਦੀ ਤਿੰਨ ਤਿੰਨ ਕੁੜੀਆਂ ਨਾਲ ਗੱਲ ਹੁੰਦੀ ਆ। ਤੇ ਪੰਜਾਬ ਦੇ ਵਿੱਚ ਕੁੜੀਆਂ ਕਿੰਨੀਆਂ ਕਾ ਤੂੰ ਦੇਖ ਲੈ। ਜੇ ਤੁਸੀਂ ਉਦੋਂ ਇੰਨੇ ਸਿਆਣੇ ਬਣਨਾ ਹੁੰਦਾ ਨਾ, ਤਾਂ ਪਹਿਲਾਂ ਇਹੋ ਜਿਹੇ ਲੱਛਣ ਨਾ ਕਰਿਆ ਕਰੋ। ਦੂਜੀ ਗੱਲ ਸੁਣੀ ਚੱਲੀ ਅੱਜ, ਇੱਕ ਮੁੰਡਾ ਤੇ ਇੱਕ ਕੁੜੀ ਮਿਲਦੇ ਨੇ, ਜਦੋਂ ਕੁੜੀ ਜਾਂਦੀ ਹੈ ਤਾਂ ਕੁੜੀ ਕਰੈਕਟਰਲੈਸ ਹੋ ਜਾਂਦੀ ਹੈ, ਪਰ ਮੁੰਡਾ ਨਹੀਂ ਹੁੰਦਾ। ਕਿਉਂ ਬਈ? ਮਿਲਦੇ ਤਾਂ ਦੋਨੀ ਨੇ। ਕੁੜੀ ਨੂੰ ਤੁਸੀਂ ਕਹਿ ਦਿੰਦੇ ਹੋ ਵੀ ਇਹਦਾ ਕੀ ਆ, ਇਹ ਤਾਂ ਐਂ ਆ ਬਾ, ਇੱਕ ਦੂਜੇ ਨੂੰ ਤੁਸੀਂ ਚੌੜੇ ਹੋ ਫੋਟੋਆਂ ਦਿਖਾਉਣੇ ਵੀ ਤੇਰੀ ਭਰਜਾਈ ਆ, ਆਹ ਦੇਖ ਕਿਵੇਂ ਲੱਗੀ, ਸੋਹਣੀ ਆ। ਵਿਆਹ ਤੋਂ ਪਹਿਲਾਂ ਕਿਵੇਂ ਭਰਜਾਈ ਬਣ ਜਾਂਦੀ ਆ ਬਈ? ਗੱਲ ਸਮਝ ਤੋਂ ਬਾਹਰ ਆ। ਹਰ ਕੁੜੀ ਦੇ ਤੁਸੀਂ ਟੈਗ ਲਾ ਦਿੰਦੇ ਹੋ ਇੱਥੇ, ਇਹ ਕੁੜੀ ਉਹਦੇ ਨਾਲ, ਇਹ ਕੁੜੀ ਉਹਦੇ ਨਾਲ, ਇਹਦੇ ਨਾਲ ਵਿਆਹ ਕਰਾਉਣ ਦਾ ਕੋਈ ਫਾਇਦਾ ਨਹੀਂ। ਪਰ ਸਾਲੇ ਤੁਸੀਂ ਕਿੰਨੇ ਕੁ ਸਪੱਤੇ ਹੋ? ਕੁੜੀਆਂ ਜਾਣਗੀਆਂ ਕਿੱਥੇ, ਜਾਂ ਤਾਂ ਦੋਨੀ ਕਰੈਕਟਰਲੈਸ ਹੋ ਜਾਓ। ਇਹ ਕੁੜੀ ਨਾਲ ਤੇਰੀ ਗੱਲਬਾਤ ਆ, ਕਿੰਨਾ ਕੁ ਨੂੰ ਪਤਾ?
ਥੋੜ੍ਹਾ
ਸੱਚੀ ਗੱਲ ਦੱਸੀ,
ਅੱਧੇ ਕਾਲਜ ਨੂੰ ਪਤਾ ਹੀ ਆ।
ਮੰਨ ਲਾ ਤੇਰਾ ਇਹ ਕੁੜੀ ਨਾਲ ਵਿਆਹ ਨਾ ਹੋਇਆ, ਅੱਧੇ ਕਾਲਜ ਦੀ ਨਿਗਾਹ ਦੇ ਵਿੱਚ ਉਹ ਕੁੜੀ ਦੀ ਕੀ ਰਹੂਗੀ? ਤੁਹਾਡੇ ਮੁੰਡਿਆਂ ਦੇ ਹਿਸਾਬ ਨਾਲ ਕਰੈਕਟਰਲੈਸ ਹੋ ਜਾਊ ਤੇ ਤੂੰ ਸਪੱਤਾ ਹੋ ਜਾਏਗਾ। ਤੈਨੂੰ ਤਾਂ ਕਿਸੇ ਨੇ ਨਹੀਂ ਪੁੱਛਣਾ, ਤੂੰ ਤਾਂ ਹੋਰ ਵਿਆਹ ਕਰਾ ਲੇਂਗਾ। ਫਿਰ ਤੁਸੀਂ ਕਹਿ ਦਿੰਦੇ ਹੋ ਕੁੜੀ ਸਾਨੂੰ ਸਾਫ਼ ਸੁਥਰੀ ਚਾਹੀਦੀ ਹੈ। ਮੈਂ ਦੇਖਿਆ ਉਹਨੇ ਤੇਰਾ ਸਰਦਾਰ ਜੀ ਨਾਲ ਸੇਵ ਕਰਿਆ ਹੋਇਆ, ਸਰਦਾਰ ਜੀ ਵਾਲੀ ਕੋਈ ਵੀ ਗੱਲ ਹੈਗੀ ਆਪਣੇ 'ਚ? ਉਹ ਤਾਂ ਪੱਗ ਬੰਨਣ ਤੇ ਸਾਂਭਣ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ।
ਪੱਗ ਸਾਂਭਣ ਵਾਸਤੇ ਨਾ ਬੰਦੇ ਦੀਆਂ ਲੱਤਾਂ 'ਚ ਜਾਨ ਹੋਣੀ ਚਾਹੀਦੀ ਹੈ। ਜਦੋਂ ਚਾਰ ਘੋਨੇ ਮੋਨੇ ਬੰਦੇ ਖੜੇ ਹੋਣ ਤੇ ਇੱਕ ਵਿਚਾਲੇ ਸਰਦਾਰ ਪੱਗ ਵਾਲਾ ਖੜਾ ਹੋਵੇ ਨਾ, ਤਾਂ ਕੁੜੀ ਨੂੰ ਮਾਣ ਹੋਣਾ ਚਾਹੀਦਾ ਵੀ ਮੈਂ ਇੱਥੇ ਸੇਫ ਹਾਂ। ਮੈਨੂੰ ਲੱਗਦਾ ਹੁਣ ਤੁਸੀਂ ਇਹਨੂੰ ਹੋਰ ਪਾਸੇ ਲੈ ਕੇ ਜਾ ਰਹੇ ਹੋ। ਜ਼ਰੂਰੀ ਨਹੀਂ ਵੀ ਪੇਚਾਂ ਵਾਲੀ ਪੱਗ ਬੰਨੀ ਆ ਤਾਂ ਮੁੰਡਾ ਸੋਹਣਾ ਲੱਗਦਾ। ਪੱਗ ਚਾਹੇ ਕਿਵੇਂ ਵੀ ਬੰਨੀ ਹੋਵੇ, ਇਹਦਾ ਕਿਰਦਾਰ ਇੰਨਾ ਜ਼ਿਆਦਾ ਉੱਚਾ ਵੀ ਤੁਹਾਨੂੰ ਸਲੂਟ ਵੱਜਦੇ ਨੇ। ਪਰ ਹੁਣ ਕੀ ਹੈ, ਐਨਕਾਂ ਲਾਉਣੇ ਆਪਾਂ, ਐਨਕਾਂ ਥੱਲੋਂ ਦੀ ਕਈ ਵਾਰੀ ਪੱਗ ਨਾਲ ਐਂ ਝਾਕ ਵੀ ਲੈਂਦੇ ਹਾਂ ਕੁੜੀਆਂ ਵੀ ਕੌਣ ਜਾਂਦੀ ਆ। ਮੈਨੂੰ ਨਹੀਂ ਪਤਾ ਵੀ ਮੇਰੀਆਂ ਇਹ ਗੱਲਾਂ ਦਾ ਕਿਸੇ ਤੇ ਅਸਰ ਹੋਵੇ ਚਾਹੇ ਨਾ ਹੋਵੇ, ਪਰ ਤੈਨੂੰ ਜ਼ਰੂਰ ਸੁਧਾਰ ਦੂੰ ਹੁਣ ਮੈਂ। ਚੱਲ ਪਿੰਡ ਚੱਲੀਏ। ਹੋ ਖੜਾ ਆ ਫੜਨਾ ਨੇ।